ਆਪਣੇ Punjab ਨੂੰ ਫੋਲੋ ਕਰਦੀ ਸੀ ਮੋਦੀ ਸਰਕਾਰ। ਹੁਣ ਆਏ ਝਾੜੂ ਵਾਲੇ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਬੁਲਾਰੇ ਹੋਰ ਵੀ ਆ। ਮੈਂ ਤੁਹਾਨੂੰ ਸਿਰਫ ਉਪਲਬਧੀਆਂ ਗਿਣਾਈਆਂ ਕਿ ਸੱਤਰ ਸਾਲਾਂ 'ਚ ਤੁਹਾਨੂੰ ਬਹੁਤ ਕੁਝ ਦਿੱਤਾ ਔਰ Congress ਹੁਣ ਨਵਾਂ।
ਦੀ ਸਮੱਸਿਆ ਕੀ ਹੈ? ਉਹ ਇਹ ਹੈ ਵੀ ਤੁਹਾਡੇ ਬੱਚਿਆਂ ਦਾ ਭਵਿੱਖ ਕਹਿੰਦੇ ਹੈ, ਉਹ Punjab ਵਿੱਚ ਵਿਕ ਰਿਹਾ ਹੈ, ਤੁਹਾਡੇ ਬੱਚੇ ਧੜਾ ਧੜ ਮਰ ਰਹੇ ਹੈ, ਸਾਰਾ Punjab ਤਬਾਹ ਹੋ ਰਿਹਾ। ਬੇਰੁਜ਼ਗਾਰੀ ਹੈ ਤੇ ਚੌਥੀ ਮਹਿੰਗਾਈ ਹੈ। ਮੈਂ ਇਹਨਾਂ ਤੇ ਕੇਂਦਰਿਤ ਰਹਿਣਾ ਕਿਉਂਕਿ ਇਹ ਆਮ ਬੰਦੇ ਦੇ ਜਿਹੜੀ ਹੈ
ਗੱਲ ਕਰਨੀ ਚਾਹੀਦੀ, ਨਹੀਂ ਤਾਂ ਆਪਾਂ ਰਾਤ ਨੂੰ ਗੱਲ ਕਰਨਾ ਕੋਈ
ਕਿ ਅੱਜ ਹਿੰਦੁਸਤਾਨ, ਅੱਜ Punjab ਵਿੱਚ ਇਹੋ ਜਿਹੀਆਂ ਸਰਕਾਰਾਂ ਹੈ, ਨੌਜਵਾਨਾਂ ਨੂੰ ਬਾਹਰ ਜਾਣ ਤੋਂ ਕਿਵੇਂ ਰੋਕਣਾ ਹੈ, ਉਹਨਾਂ ਵਾਸਤੇ ਰੁਜ਼ਗਾਰ ਕਿਵੇਂ ਪੈਦਾ ਕਰਨੇ ਹੈ, Punjab 'ਚ ਚਾਹੀਦੀ ਹੈ।
ਆਪਾਂ ਜਵਾਬ ਦੇਣਾ।
ਉਹ ਵਿਦੇਸ਼ ਜਾ ਰਹੇ, ਕਿਉਂ ਜਾ ਰਹੇ ਵਿਦੇਸ਼?
ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਕੁਰਸੀਆਂ ਤੇ ਆ ਕੇ ਬੈਠ ਜਾਓ। ਜਿਨ੍ਹਾਂ ਦਾ ਇੰਤਜ਼ਾਰ ਸੀ ਉਹ ਆਪਣੇ ਵਿੱਚ ਪਹੁੰਚ ਚੁੱਕੇ ਨੇ। ਬੀਬੀ ਅਮਰਜੀਤ ਕੌਰ ਜੀ ਸਾਹੋਕੇ Congress ਪਾਰਟੀ ਦੇ ਉਮੀਦਵਾਰ ਤੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਸਰਦਾਰ ਅਜੇਪਾਲ ਸਿੰਘ ਸੰਧੂ ਸੇਵਾਦਾਰ, ਮੁੱਖ ਸੇਵਾਦਾਰ ਕੋਟਕਪੂਰਾ Congress ਪਾਰਟੀ। ਉਸ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ।
ਬਹੁਤ ਹੀ ਸਤਿਕਾਰਯੋਗ ਸਾਡੀ ਅੱਜ ਦੀ ਬਹੁਤ ਹੀ ਸਤਿਕਾਰਯੋਗ ਸਾਡੀ ਅੱਜ ਦੀ ਮੀਟਿੰਗ ਦੇ ਮੁੱਖ ਮਹਿਮਾਨ ਕੋਟਕਪੂਰਾ ਦੇ Congress ਦੇ ਇੰਚਾਰਜ ਅਜੇਪਾਲ ਸਿੰਘ ਸੰਧੂ ਸਾਹਿਬ ਔਰ ਅੱਜ ਦੀ ਮੀਟਿੰਗ ਵਾਰਡ ਨੰਬਰ ਸੱਤ ਅਤੇ ਵਾਰਡ ਨੰਬਰ ਅੱਠ ਦੇਵੀਵਾਲਾ ਰੋਡ ਵਿਖੇ ਸਾਡੇ ਕੌਂਸਲਰ ਘਣਸ਼ਾਮ ਮਿੱਤਲ ਜੀ ਜੀ ਸਾਡੇ ਬਲਾਕ ਪ੍ਰਧਾਨ ਸ਼ਰਮਾ ਜੀ, ਹਰਦੀਪ ਕਟਾਰੀਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸੱਦੇ ਤੇ ਸਾਡੀ Congress ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਜੀ ਸਾਹੋਕੇ ਉਹਨਾਂ ਦੇ ਵਿਚਾਰ ਸੁਣਨ ਲਈ, ਆਪਣੇ ਵਿਚਾਰ ਦੇਣ ਲਈ ਇੱਥੇ ਇਕੱਤਰ ਹੋਏ ਹੋ। ਵੀਰੋ, ਇਹ ਜਿਹੜੀ ਚੋਣ ਆ, ਇਹ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ।
ਇਹਦੇ ਵਿੱਚ ਨੈਸ਼ਨਲ ਮੁੱਦੇ ਉੱਥੇ ਉਠਾਏ ਜਾਂਦੇ ਆ ਤੇ ਨੈਸ਼ਨਲ ਮੁੱਦਿਆਂ ਦੇ ਵਿੱਚ ਸਾਡੀਆਂ ਨਿੱਕੀਆਂ ਨਿੱਕੀਆਂ ਕੰਮ, ਸਾਡੇ ਸ਼ਹਿਰਾਂ ਦੇ ਗਲੀਆਂ ਨਾਲੀਆਂ, ਇਹ ਵੀ ਵਿੱਚ ਹੀ ਆਉਂਦੀਆਂ। ਸਰਕਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਦਸਾਂ ਸਾਲਾਂ ਦੇ ਵਿੱਚ ਕੀਤਾ ਗਿਆ, ਉਹ ਦੁਨੀਆ ਨੂੰ ਤਕਰੀਬਨ ਤਕਰੀਬਨ ਸੁਪਰੀਮ ਕੋਰਟ ਨੇ ਵਿਖਾਤਾ ਕਿ ਕਿੱਥੇ ਕਿੱਥੇ ਹੇਰਾ ਫੇਰੀਆਂ ਹੋਈਆਂ, ਚੰਦਾ ਲੈ ਕੇ ਧੰਦਾ ਦਿੱਤਾ ਗਿਆ। ਕੀ ਸਰਕਾਰ ਕੋਲੇ ਰੇਲ ਗੱਡੀਆਂ ਹੈ ਨਹੀਂ ਸੀ ਜਿਹੜੀਆਂ ਬੰਦ ਕੀਤੀਆਂ? ਸਾਡੇ ਉਹਨਾਂ ਭਰਾਵਾਂ ਨੂੰ ਬੱਸਾਂ ਰਾਹੀਂ, ਟਰੱਕਾਂ ਰਾਹੀਂ, ਟ੍ਰੇਨਾਂ ਰਾਹੀਂ ਉਹਨਾਂ ਦੇ ਪਿੰਡਾਂ ਵਿੱਚ ਪਹੁੰਚਾਉਣਾ ਚਾਹੀਦਾ ਸੀ ਤਾਂ ਕਿ ਉਹ ਇੰਨੇ ਜ਼ਿਆਦਾ ਖਰਾਬ ਨਾ ਹੁੰਦੇ। ਵੀਰੋ, ਇਹ ਜਿਹੜੀ ਚੋਣ ਆ ਨਾ, ਇਹਨੇ ਬੜੀਆਂ ਗੱਲਾਂ ਤੋਂ ਪਰਦਾ ਚੱਕ ਦੇਣਾ। ਦਸ ਸਾਲ ਜਿਹੜੀ ਸਰ ਪਾਰਟੀ ਕਹਿੰਦੀ ਸੀ ਅਸੀਂ ਵਿਸ਼ਵ ਗੁਰੂ ਹਾਂ, ਉਹ ਖੁਦ ਤਾਂ ਵਿਸ਼ਵ ਗੁਰੂ ਹੋਣਗੇ, ਪਰ ਵਿਸ਼ਵ ਦੇ ਵਿੱਚ ਗਰੀਬੀ ਤੇ ਭੁੱਖਮਰੀ ਦੇ ਵਿੱਚ ਹਿੰਦੁਸਤਾਨ ਇਹਨਾਂ ਦਸਾਂ ਸਾਲਾਂ 'ਚ ਇੱਕ ਸੌ ਤੇਈ ਤੇਈ ਦੇਸ਼ ਕੱਢੇ ਉਹਨਾਂ ਨੇ ਜਿਹੜੇ ਜ਼ਿਆਦਾ ਗਰੀਬ ਆ, ਬਾਕੀ ਦੇ ਪੰਜਾਹ ਸੱਠ ਚੰਗੀ ਹਾਲਤ 'ਚ ਆ। ਇੱਕ ਸੌ ਤੇਈਆਂ ਵਿੱਚੋਂ ਸਾਡੇ ਭਾਰਤ ਦਾ ਨੰਬਰ ਇੱਕ ਸੌ ਗਿਆਰ੍ਹਵਾਂ, ਇੱਕ ਬੰਦੇ ਦੀ ਆਮਦਨ ਦੇ ਵਿੱਚ ਤੇ ਗਰੀਬੀ ਰੇਖਾ 'ਚ ਅਸੀਂ ਇੱਕ ਸੌ ਗਿਆਰ੍ਹਵੇਂ ਨੰਬਰ ਤੇ ਆ ਇਹਨਾਂ ਸਾਲਾਂ 'ਚ। ਪਹਿਲਾਂ ਇਹ ਸਥਾਨ ਸੀ ਸਾਡਾ ਉੱਨੀਵਾਂ, ਅਸੀਂ ਉਤਲੇ ਉੱਨੀਵਾਂ ਉੱਨੇ ਉੱਨੀਆਂ ਹੀ ਸੀਗੇ, ਹੁਣ ਅਸੀਂ ਇੱਕ ਸੌ ਗਿਆਰਾਂ 'ਚ ਆ ਗਏ। ਬਾਕੀ ਜਿਹੜੀ ਹੁਣ ਗੱਲ ਆ ਗਈ ਹੈ ਵੀ ਸਰਕਾਰ ਬਣਨੀ ਆ ਤੇ ਮੁਕਾਬਲਾ ਭਾਜਪਾ ਤੇ Congress ਦੀਆਂ ਸਮਰਥਕ, ਇੱਕ ਪਾਸੇ ਭਾਜਪਾ ਤੇ ਉਹਦੀਆਂ ਸਮਰਥਕ ਧਿਰਾਂ, ਇੱਕ ਪਾਸੇ Congress ਤੇ ਉਹਦੀਆਂ ਸਮਰਥਕ ਧਿਰਾਂ। ਉੱਥੇ ਜਾ ਕੇ ਜਦੋਂ ਗਿਣਤੀ ਹੋਣੀ ਆ, ਦੋ ਸੌ ਤੋਂ ਉੱਤੇ ਉਹਨਾਂ ਨੇ ਟੱਪਣਾ, ਦੋ ਸੌ ਤੋਂ ਉੱਤੇ ਉਹਨਾਂ ਨੇ ਟੱਪਣਾ, ਮੁਕਾਬਲੇ ਬਸ ਪੰਜਾਹ ਸੱਠ ਸੀਟਾਂ ਦੇ ਆ। ਤੇ ਜਿਹੜੀਆਂ ਦੂਸਰੀਆਂ ਇੱਥੇ ਪਾਰਟੀਆਂ ਖੜੀਆਂ, ਅਕਾਲੀ ਦਲ ਉਹ ਸਿਰਫ ਤੇਰਾਂ ਸੀਟਾਂ ਤੇ ਚੋਣ ਲੜ ਰਿਹਾ, ਆਮ ਆਦਮੀ ਪਾਰਟੀ ਸਿਰਫ ਤੇਈ ਸੀਟਾਂ ਤੇ ਚੋਣ ਲੜ ਰਹੀ ਹੈ। ਤੇਈਆਂ ਚੋਂ ਵੀ ਜੋ ਮਿਲੂਗਾ ਉਹ ਲੋਕਾਂ ਦੇ ਹੱਥ ਆ। ਮੈਂ ਮੋਦੀ ਦੇ ਹੈ ਨਹੀਂ ਵੀ ਜਿਹੜਾ ਮੈਂ ਕਹਿੰਦਾ ਚਾਰ ਸੌ ਪਾਰ। ਇਹ ਫੈਸਲਾ ਕਰਨਾ ਤੁਹਾਡੇ ਹੱਥ ਵੀ ਕਿਹਨੂੰ ਚਾਰ ਸੌ ਟਪਾਉਣਾ, ਕਿਹਨੂੰ ਸੌ ਟਪਾਉਣਾ, ਕਿਸੇ ਨੂੰ ਤੇਈਆਂ ਚੋਂ ਇੱਕ ਵੀ ਦੇਣੀ ਹੈ ਕਿ ਤੇਈ ਦੀਆਂ ਤੇਈ ਦੇਣੀ ਹੈ।
ਦੇਸ਼ ਦੀਆਂ ਜੰਗਾਂ ਹੋਈਆਂ, ਪਾਕਿਸਤਾਨ ਨਾਲ ਜੰਗ ਹੋਈ, ਚੀਨ ਨਾਲ ਜੰਗ ਹੋਈ, ਉਹ ਲੜੀ ਆਪਾਂ। ਉਸ ਤੋਂ ਬਾਅਦ ਸਰਕਾਰੀ ਸਕੂਲ ਬਣੇ। ਤੁਸੀਂ ਹਰ ਮੁਹੱਲੇ 'ਚ ਜਾ ਲਓ, ਹਰ ਪਿੰਡ 'ਚ ਜਾ ਲਓ, ਜਿੱਥੇ ਤੁਹਾਨੂੰ ਸਰਕਾਰੀ ਮੁਲਾਜ਼ਮ ਮਿਲੂਗਾ ਨਾ, ਉਹਦੇ ਵਿੱਚੋਂ ਸਭ ਤੋਂ ਜ਼ਿਆਦਾਤਰ ਨੌਕਰੀ ਜਿਹੜੀ ਮਿਲੀ ਹੈ ਉਹ Congress ਸਰਕਾਰ ਵੇਲੇ ਮਿਲੀ ਹੈ ਔਰ ਉਹ ਸਰਕਾਰੀ ਸਕੂਲ 'ਚ ਪੜ੍ਹੇ। ਹੁਣ ਆ ਜਾਓ ਬੀਜੇਪੀ ਦੀ ਗੱਲ, ਉਪਲਬਧੀਆਂ। ਬੀਜੇਪੀ ਨੇ ਕੀ ਕੀਤਾ? ਆ ਟ੍ਰੇਨਾਂ ਜਿਹੜੀ ਹੈਗੀਆਂ ਪੈਸੇਂਜਰ, ਇਹਨਾਂ ਨੂੰ ਐਕਸਪ੍ਰੈਸ ਬਣਾ ਦਿੱਤੀਆਂ, ਕਿਰਾਇਆ ਵਧਾਤਾ, ਸਟੇਸ਼ਨ ਉਹੀ ਹੈ। ਐਕਸਪ੍ਰੈਸ ਦਾ ਮਤਲਬ ਕੀ ਹੁੰਦਾ? ਜੇ ਇੱਥੋਂ ਟ੍ਰੇਨ ਚੱਲੂਗੀ ਨਾ, ਉਹ ਟ੍ਰੇਨ ਘੱਟੋ ਘੱਟ ਬਠਿੰਡੇ ਤੇ ਜਾਵੇ, ਪਰ ਨਹੀਂ, ਉਹ ਪਹਿਲਾਂ ਜਿੱਤ ਵੱਲ ਜਾਂਦੀ ਹੈ, ਜੈਤੋ ਵੀ ਜਾਂਦੀ ਹੈ, ਚੱਲ ਭਾਣ ਵੀ ਰੁਕਦੀ ਹੈ, ਗੋਨਿਆਣੇ ਰੁਕਦੀ ਹੈ। ਕਾਹਦੀ ਐਕਸਪ੍ਰੈਸ ਹੋ ਗਈ ਬਈ?
ਕਰੋਨਾ ਵੇਲੇ ਆਪਾਂ ਨੂੰ ਸਹੂਲਤਾਂ ਤਾਂ ਕੀ ਦੇਣੀ, ਦਸ ਰੁਪਏ ਵਾਲੀ ਟ੍ਰੇਨ ਦੀ ਟਿਕਟ ਦਾ ਕਿਰਾਇਆ ਤੀਹ ਰੁਪਏ ਕਰਤਾ ਤੇ ਹੁਣ ਜਦੋਂ ਇਲੈਕਸ਼ਨ ਆਇਆ ਦਸ ਰੁਪਏ ਕਰਤਾ। Congress ਨੇ ਤੁਹਾਡੇ ਚੁੱਲ੍ਹੇ ਤੋਂ ਫੂਕ ਮਾਰਨ ਤੋਂ, ਧੂੰਆਂ ਤੋਂ ਬਚਾਅ ਲਈ ਸਿਲੰਡਰ ਦਿੱਤਾ, ਉਹ ਬੜੇ ਘੱਟ ਰੇਟ ਤੇ ਰਿਹਾ। ਸੱਤਰ ਸਾਲ ਦੇ ਵਿੱਚ ਸਿਲੰਡਰ ਚਾਰ ਸੌ ਰੁਪਏ ਤੇ ਪਹੁੰਚਿਆ, ਇਹਨਾਂ ਨੇ ਬਾਰਾਂ ਸੌ ਦੇ ਕਰੀਬ ਲੈ ਗਏ ਸੀਗੇ। ਹੁਣ ਇਲੈਕਸ਼ਨਾਂ ਦੇ ਆ ਕੇ ਦੋ ਸੌ ਦਾ ਕੀਤਾ। ਪੈਟਰੋਲ ਜਿਹੜਾ ਹੈਗਾ ਉਹ ਪੰਜਾਹ ਤੋਂ ਸੱਠ ਰੁਪਏ, ਵੱਧ ਤੋਂ ਸੱਤਰ ਰੁਪਏ ਪਹੁੰਚਿਆ ਸੀਗਾ, ਇਹਨਾਂ ਨੇ ਸਵਾ ਸੌ ਰੁਪਏ ਦੇ ਕਰੀਬ ਲੈ ਗਏ ਸੀ। ਅਸੀਂ ਧਰਨੇ ਲਾਏ Congress ਨੇ, ਪੂਰੇ ਹਿੰਦੁਸਤਾਨ ਦੇ ਵਿੱਚ ਧਰਨੇ ਲੱਗੇ, ਫਿਰ ਜਾ ਕੇ ਸੌ ਰੁਪਏ ਕੀਤਾ, ਫਿਰ ਜਾ ਕੇ ਹੁਣ ਨੱਬੇ ਰੁਪਏ ਸੌ ਰੁਪਏ ਦੇ ਵਿਚਕਾਰ ਰਹਿੰਦਾ। ਹੁਣ ਅਗਲੀ ਉਪਲਬਧੀ ਸੁਣੋ, ਜਿਹੜੇ ਤੁਹਾਡੇ ਅਸੀਂ ਮਹਿਕਮੇ ਪੈਦਾ ਕੀਤੇ ਸੀ Congress ਸਰਕਾਰ ਨੇ, ਜਿੱਥੇ ਤੁਹਾਨੂੰ ਨੌਕਰੀਆਂ ਮਿਲਣੀਆਂ ਸੀਗੀਆਂ, ਪੱਕੀ ਨੌਕਰੀਆਂ, ਸਰਕਾਰੀ ਨੌਕਰੀਆਂ, ਏਅਰਪੋਰਟ ਇਹਨਾਂ ਨੇ ਵੇਚਤੇ, ਬੰਦਰਗਾਹ ਇਹਨਾਂ ਨੇ ਵੇਚਤੀਆਂ, ਠੀਕ ਹੈ। ਇਹ ਬੀਜੇਪੀ ਦੀ ਮੈਂ ਉਪਲਬਧੀਆਂ ਗਿਣਾਨਾ ਦਸ ਸਾਲ ਦੀਆਂ। ਨੋਟਬੰਦੀ ਇਹਨਾਂ ਨੇ ਲਾਤੀ, ਲਾਈਨਾਂ ਤੇ ਆਪਾਂ ਖੜੇ, ਪਰ ਇਹਨਾਂ ਦੇ ਲੀਡਰ ਕੋਈ ਨਹੀਂ ਖੜੇ।
ਬਹੁਤ ਹੀ ਸਤਿਕਾਰਯੋਗ ਸਾਡੇ ਦੇਵੀਵਾਲਾ ਰੋਡ ਵਿੱਚ ਮੇਰੇ ਨਾਲ ਪਹੁੰਚੇ ਹੋਏ ਅਜੇਪਾਲ ਸੰਧੂ ਜੀ, ਇਸ ਕੋਟਕਪੂਰਾ ਦੀ ਸ਼ਾਨ, ਔਰ ਜਿਨ੍ਹਾਂ ਨੇ ਤੁਹਾਨੂੰ, ਜਿਨ੍ਹਾਂ ਦੇ ਸੱਦੇ ਕਰਕੇ ਅੱਜ ਤੁਸੀਂ ਇੱਥੇ ਪਹੁੰਚੇ ਆ। ਸਾਡੇ ਨਾਲ ਪਹੁੰਚੇ ਸੀ ਬੱਬੂ ਬਰਾੜ ਜੀ, ਸਾਡੇ ਭੈਣ ਜੀ ਕੁਲਵਿੰਦਰ ਕੌਰ ਐਮਸੀ, ਕਮਸ਼ਾਨ ਮਿੱਤਲ ਐਮਸੀ, ਭੁਪਿੰਦਰ ਸਿੰਘ ਸੱਗੂ ਪ੍ਰਧਾਨ ਜੀ ਨਗਰ ਕੌਂਸਲ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਮਾਣਯੋਗ ਦੇਵੀਵਾਲਾ ਰੋਡ ਦੇ ਬਜ਼ੁਰਗ, ਨੌਜਵਾਨ ਵੀਰ ਔਰ ਬੀਬੀਆਂ ਭੈਣਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੜਾਈ ਜਿਹੜੀ ਇਹ ਮੇਰੀ ਇਕੱਲੀ ਦੀ ਲੜਾਈ ਨਹੀਂ, ਇਹ ਤੁਸੀਂ ਸਾਰਿਆਂ ਨੇ ਮੇਰੇ ਨਾਲ ਖੜੇ ਹੋ। ਔਰ ਇਹ ਸਾਡੀ ਲੜਾਈ ਮੋਦੀ ਨਾਲ ਹੈ, ਇਹ ਸਾਡੀ ਲੜਾਈ ਭਗਵੰਤ ਮਾਨ ਨਾਲ ਹੈ। ਇਹ ਦੋ ਬੰਦੇ ਆ ਜਿਹੜੇ ਸਾਡੇ ਹਿੰਦੁਸਤਾਨ ਨੂੰ ਔਰ Punjab ਸੂਬੇ ਨੂੰ ਖਤਮ ਕਰਨ ਵਾਸਤੇ ਤੁਲੇ ਹੋਏ ਆ। ਮੋਦੀ, ਸਿੱਧੂ ਸਾਹਿਬ ਨੇ ਦੱਸਿਆ ਕਿ ਜਿਹਨੇ ਸਾਡੇ ਅਦਾਰੇ ਬੰਦ ਕਰਾ ਦਿੱਤੇ, ਸਾਡੇ ਸਕੂਲ ਕਾਲਜ ਬੰਦ ਕਰਾ ਤੇ, ਵੱਡੇ ਵੱਡੇ ਅਦਾਰੇ ਵੇਚਤੇ। ਆ ਤੁਸੀਂ ਵੇਖਿਆ ਇੱਕ ਰਾਹੁਲ ਗਾਂਧੀ ਜੀ ਆ ਜਿਨ੍ਹਾਂ ਨੇ ਪੈਦਲ ਯਾਤਰਾ ਕਰਕੇ ਹਰ ਵਰਗ ਦੇ ਲੋਕਾਂ ਤੋਂ ਪੁੱਛਿਆ ਕਿ ਤੁਹਾਨੂੰ ਕੀ ਸਹੂਲਤਾਂ ਚਾਹੀਦੀਆਂ। ਤੁਸੀਂ ਸਾਰੇ ਉਦੋਂ ਦੇਖਦੇ ਸੀ ਨਾ ਵੀ ਰਾਹੁਲ ਗਾਂਧੀ ਜੀ ਰਾਹੁਲ ਗਾਂਧੀ ਜੀ ਪੈਦਲ ਯਾਤਰਾ ਕਰ ਰਹੇ ਆ ਔਰ ਉਹਨਾਂ ਨੇ ਸਾਡੇ ਸਹੂਲਤਾਂ ਦਿੱਤੀਆਂ ਪਰਿਵਾਰਾਂ ਵਾਸਤੇ। ਅੱਜ ਜਿਹੜੀ ਗਰੰਟੀ ਆਈ ਆ, ਅੱਜ ਜਿਹੜੀ ਗਰੰਟੀ ਦਿੱਤੀ ਆ ਨਾ, ਉਹ ਉਹ ਚੀਜ਼ਾਂ ਸਾਡੇ ਪਰਿਵਾਰਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਔਰ ਇੱਕੋ ਇੱਕ ਰਾਹੁਲ ਗਾਂਧੀ ਜੀ ਆ ਜਿਨ੍ਹਾਂ ਦੀ ਸੋਚ, ਚਾਹੇ ਉਹ ਕਿਸਾਨ ਹੋਵੇ, ਚਾਹੇ ਗਰੀਬ ਹੋਵੇ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਇੱਕ ਦੁਕਾਨਦਾਰ ਹੋਵੇ, ਉਹਨਾਂ ਨੇ ਸਾਰੇ ਵਰਗ ਨੂੰ ਨਾਲ ਲੈ ਕੇ ਚੱਲੇ ਔਰ ਸਾਰਿਆਂ ਵਾਸਤੇ ਸਹੂਲਤਾਂ ਮੁਹੱਈਆ ਕਰਾਈਆਂ। ਔਰ ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ ਸੰਧੂ ਸਾਹਿਬ ਨੇ ਤੁਹਾਨੂੰ ਦੱਸੀਆਂ, ਉਹ ਪੰਜ ਗਰੰਟੀਆਂ ਐਨ ਬਿਨ ਲਾਗੂ ਹੋਣਗੀਆਂ। ਬੀਬੀਓ ਭੈਣੋ, ਇਹ ਤੁਹਾਡੀ ਲੜਾਈ ਆ, ਇਹ ਸਾਡੀ ਹਿੰਦੁਸਤਾਨ ਨੂੰ ਬਚਾਉਣ ਦੀ ਲੜਾਈ ਆ, ਇਹ ਸਾਡੀ Punjab ਸੂਬੇ ਨੂੰ ਬਚਾਉਣ ਦੀ ਲੜਾਈ ਆ। ਇਹ ਜਿਹੜਾ ਸਾਡਾ ਕੋਟਕਪੂਰਾ ਹੈ ਨਾ, ਸੰਧੂ ਸਾਹਿਬ ਨੇ ਬਹੁਤ ਕੰਮ ਕਰਾਏ ਆ। ਔਰ ਦੋ ਸਾਲ ਦੀ ਜਿਹੜੀ ਸਰਕਾਰ ਤੁਸੀਂ ਬਦਲਾਅ ਲੈ ਕੇ ਆਏ ਸੀ, ਉਹਨਾਂ ਨੂੰ ਪੁੱਛੋ ਨਾ ਕੀ ਕਰਾਇਆ ਤੁਸੀਂ ਇੱਥੇ। ਆਏ ਤੁਹਾਡੇ ਕੋਲੇ ਪਤਾ ਲੈਣ? ਹਜ਼ਾਰ ਹਜ਼ਾਰ ਦਾ ਵਾਅਦਾ ਕਰਕੇ ਉਹਨਾਂ ਨੇ ਪੁੱਛਿਆ ਕਿ ਬੀਬੀਆਂ ਭੈਣਾਂ ਨੂੰ, ਆ ਜਿਹੜੇ ਨੌਜਵਾਨ ਵੀਰ ਉਦੋਂ ਝਾੜੂ ਚੱਕ ਕੇ ਪਿੱਛੇ ਤੁਰੇ ਫਿਰਦੇ ਰਹਿੰਦੇ ਸੀਗੇ, ਆਪਦੇ ਆਪਦੇ ਡੀਜ਼ਲ ਪੈਟਰੋਲ ਪਾ ਕੇ, ਉਹ ਉਹਨਾਂ ਤੋਂ ਜਾ ਕੇ ਪੁੱਛੋ ਨਾ ਵੀ ਸਾਡੇ ਮਾਂ ਪਿਓ ਦਾ, ਸਾਡੇ ਭੈਣ ਭਰਾਵਾਂ ਦਾ ਤੁਸੀਂ ਪਤਾ ਲਿਆ ਮਹੱਲੇ ਜਾ ਕੇ, ਆ ਸੜਕਾਂ ਦੀ ਸਾਰ ਲਈ ਆ? ਇਹ ਕਹਿਣਾ, ਖੜ ਕੇ ਗੱਲ ਕਰਨੀ ਬਹੁਤ ਸੌਖੀ ਹੁੰਦੀ ਆ, ਜਦੋਂ ਇੱਥੇ ਖੜ ਕੇ ਬੋਲਣਾ ਪੈਂਦਾ ਨਾ ਤੇ ਲੜਾਈ ਕਰਨੀ ਪੈਂਦੀ ਆਪਦੇ ਪਰਿਵਾਰਾਂ ਵਾਸਤੇ, ਉਦੋਂ ਪਤਾ ਲੱਗਦਾ। ਇਹ ਜਿਹੜਾ ਇਹ Congress ਪਾਰਟੀ ਹੈ, ਸੱਤਰ ਸਾਲ ਪੁਰਾਣੀਆਂ, ਬਜ਼ੁਰਗ ਬੈਠੇ ਆ, ਕਿੰਨੇ ਕਿੰਨੇ ਲੰਬੀ ਉਮਰ ਦੇ, ਕਿੰਨੀ ਵੱਡੀ ਉਮਰ ਦੇ, ਇਹਨਾਂ ਨੂੰ ਪਤਾ ਹੈ Congress ਪਾਰਟੀ ਨੇ ਸਾਨੂੰ ਅੱਜ ਇੱਥੇ ਲੈ ਕੇ ਆਈ ਹੈ। ਤੁਹਾਡੇ ਪਰਿਵਾਰ ਦੀ ਬੱਚੀ ਨੂੰ ਟਿਕਟ ਦੇ ਕੇ ਨਵਾਜ਼ਿਆ, ਬਹੁਤ ਵੱਡੀ ਗੱਲ ਹੈ ਤੁਹਾਡੇ ਪਰਿਵਾਰ ਵਾਸਤੇ। ਐਡਾ ਵੱਡਾ ਮਾਣ ਮਿਲਿਆ ਤੁਹਾਡੇ ਪਰਿਵਾਰ ਦੀ ਬੱਚੀ ਨੂੰ। ਔਰ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੰਨੇ ਵੀ ਇੱਥੇ ਕਾਲਜ ਹੈ, ਸਕੂਲ ਹੈ ਔਰ ਜਿੰਨੀਆਂ ਵੀ ਡਿਵੈਲਪਮੈਂਟ, ਚਾਹੇ ਉਹ ਸੜਕਾਂ ਹੋਣ, ਚਾਹੇ ਉਹ ਗੰਦਾ ਨਾਲਾ ਹੋਵੇ, ਅਸੀਂ ਪਹਿਲ ਦੇ ਆਧਾਰ ਤੇ ਇਸ ਕੋਟਕਪੂਰੇ ਨੂੰ ਅਸੀਂ ਪਹਿਲ ਦੇ ਆਧਾਰ ਤੇ ਵੱਡੇ ਫੰਡ ਲਿਆ ਕੇ ਅਸੀਂ ਇਹ ਚੀਜ਼ਾਂ ਨੂੰ ਵਧੀਆ ਬਣਾਵਾਂਗੇ। ਔਰ ਅੱਜ ਜਿਹੜਾ ਨਸ਼ਾ ਹੈ, ਨਸ਼ਾ ਕਿਉਂ ਫੈਲਿਆ? ਕਿ ਸਾਡੇ ਬੱਚਿਆਂ ਨੂੰ ਗਰਾਊਂਡਾਂ ਦੀ ਲੋੜ ਹੈ, ਉਹਨਾਂ ਨੂੰ ਰੁਜ਼ਗਾਰ ਦੀ ਲੋੜ ਹੈ। ਰੁਜ਼ਗਾਰ ਮੰਗੋ, ਐ ਨਾ ਸੋਚਿਆ ਕਰੋ ਵੀ ਸਾਨੂੰ ਆਹ ਚਾਹੀਦਾ, ਫ੍ਰੀ ਦਾ ਕੁਛ ਨਹੀਂ। ਕਿਹਾ ਕਰੋ ਸਾਡੇ ਕੋਲੇ ਹੱਥ ਪੈਰ ਹੈਗੇ, ਅਸੀਂ ਕਮਾਈ ਕਰ ਲਾਂਗੇ। ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਮੌਕੇ ਚਾਹੀਦੇ ਆ, ਬੀਬੀਆਂ ਭੈਣਾਂ ਨੂੰ ਕੰਮ ਚਾਹੀਦਾ ਤਾਂ ਜੋ ਆਪਣਾ ਪਰਿਵਾਰ ਪਾਲ ਸਕਣ। ਸੋ ਬੀਬੀਓ ਭੈਣੋ, ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵਧੀਆ ਗਰਾਊਂਡਾਂ ਬਣਾਈਆਂ ਜਾਣਗੀਆਂ, ਵਧੀਆ ਤੁਹਾਡਾ ਵਿਕਾਸ ਕੀਤਾ ਜਾਊਗਾ। ਅਗਰ ਤੁਸੀਂ ਮੈਨੂੰ ਮੌਕਾ ਦਿੰਦੇ ਆ, ਆਪਣੀ ਭੈਣ ਨੂੰ, ਛੋਟੀ ਨੂੰ, ਆਪਣੀ ਬੱਚੀ ਨੂੰ, ਤਾਂ ਮੈਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਹਾਂ। ਗੁੱਸਾ ਨਹੀਂ ਕਰੀਦਾ, ਕੋਈ ਗੱਲ ਨਹੀਂ, ਕਿਤੇ ਗਲਤੀ ਹੋ ਜਾਂਦੀ ਹੈ, ਮਾੜਾ ਮੋਟਾ ਸੌ ਚੋਂ ਇੱਕ ਕੰਮ ਰਹਿ ਜੇ ਨਾ, ਉਹ ਆਪਾਂ ਕਹਿੰਦੇ ਹੁੰਦੇ ਆ, ਆ ਮੇਰੀ ਤੁਹਾਡੀ ਭੈਣ ਝੋਲੀ ਕਰੀ ਖੜੀ ਹੈ, ਪਾ ਦਿਓ। ਜਿੰਨੇ ਗੁੱਸੇ ਗਿਲੇ ਅੱਜ ਨਾਲ ਲੈ ਕੇ ਜਾਓ, ਬੇਫਿਕਰ ਹੋ ਜਾਓ। ਤੁਹਾਡੇ ਕੋਲੇ ਇੱਥੇ ਫੇਰ ਆਉਂਗੀ ਵਾਪਸ, ਵਾਅਦਾ ਕਰਕੇ ਜਾਨੀ ਹੈ। ਤੁਸੀਂ ਮੈਨੂੰ ਲੋਕ ਸਭਾ 'ਚ ਭੇਜੋ, ਜਿੰਨੇ ਵੀ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਉਂਗੀ ਔਰ ਵੱਡੇ ਫੰਡ ਲਿਆ ਕੇ ਦਊਂ ਕੋਟਕਪੂਰੇ ਨੂੰ ਵਿਸ਼ੇਸ਼ ਤੌਰ ਤੇ। ਸੋ ਤੁਹਾਡੀ ਹੱਥ ਜੋੜ ਕੇ ਬੇਨਤੀ ਕਰਦੀ ਆ, ਆਪਣੀ ਭੈਣ ਦੇ ਸਿਰ ਤੇ ਹੱਥ ਰੱਖੋ, ਪਿਆਰ ਦਿਓ। ਔਰ ਜਿਵੇਂ ਤੁਸੀਂ ਅੱਜ ਏਡੀ ਵੱਡੀ ਵੱਡਾ ਇਕੱਠ ਕੀਤਾ ਮੇਰੇ ਵਾਸਤੇ, ਇਸੇ ਤਰ੍ਹਾਂ ਇੱਕ ਇੱਕ ਵੋਟ ਤੇ ਪਹਿਰਾ ਦੇ ਕੇ Congress ਪਾਰਟੀ ਨੂੰ ਜਿਤਾ ਕੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ ਔਰ ਤੁਹਾਡੇ ਸਾਰੇ ਗਿਲੇ ਸ਼ਿਕਵੇ ਦੂਰ ਕਰੋ। ਵਾਅਦਾ ਕਰਦੀ ਤੁਹਾਡੀ ਭੈਣ। ਹਾਂ, thank you so much.
ਤੁਹਾਡੇ ਜਿਹੜੇ ਕਾਰਡ ਹੈ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਆ, ਉਹ ਵੀ ਤੁਹਾਡੇ ਬਣਵਾ ਕੇ ਦਊਂਗੀ। ਜਿਹੜੀਆਂ ਇਹ Congress ਪਾਰਟੀ ਦੀਆਂ ਉਦੋਂ ਇਹ ਸਾਡੇ ਪਰਿਵਾਰਾਂ ਵਾਸਤੇ ਉਹਨਾਂ ਨੇ ਸ਼ੁਰੂ ਕੀਤਾ ਸੀਗਾ, ਔਰ ਜਿੰਨੀਆਂ ਵੀ ਸਕੀਮਾਂ, ਚਾਹੇ ਉਹ ਪੈਨਸ਼ਨ ਹੋਵੇ ਬੀਬੀਆਂ ਦੀ, ਚਾਹੇ ਬਜ਼ੁਰਗਾਂ ਦੀ ਹੋਵੇ, ਉਹ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਮੈਂ ਹਾਜ਼ਰ ਹਾਂ। ਸੰਧੂ ਸਾਹਿਬ ਇੱਥੇ ਤੁਹਾਡੇ ਕੋਲੇ ਹਾਜ਼ਰ ਰਹਿੰਦੇ ਚੌਵੀ ਘੰਟੇ। ਮੇਰਾ ਪੇਕਾ ਪਿੰਡ Faridkot, ਪੇਕੇ ਮੇਰੇ Faridkot ਹੈ, ਮੋਗੇ ਮੇਰਾ ਘਰ ਹੈ, ਔਰ ਸਾਹੋਕੇ ਜਿਹੜਾ ਕਿ ਬਾਘੇ ਪੁਰਾਣੇ ਜਾਂਦਾ ਉਹ ਮੇਰਾ ਪਿੰਡ ਆ। ਜਦੋਂ ਮਰਜ਼ੀ ਮੈਨੂੰ ਆਵਾਜ਼ ਮਾਰ ਲਓ, ਤੁਹਾਡੇ ਦੁੱਖ ਦੇ ਸੁੱਖ ਦੇ ਮੈਂ ਹਰ ਸਮੇਂ ਹਾਜ਼ਰ ਹਾਂ। ਔਰ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਜਿੰਨੇ ਵੀ ਤੁਸੀਂ ਇੱਥੇ ਹਾਜ਼ਰ ਹੋਏ ਹੋ। ਬੀਬੀਓ ਭੈਣੋ, ਰੋਟੀ ਪਾਣੀ ਦਾ ਸਮਾਂ ਹੋ ਗਿਆ, ਬਜ਼ੁਰਗ ਵੀ ਘਰੇ ਹੁੰਦੇ, ਬੱਚੇ ਵੀ ਹੁੰਦੇ ਆ। ਇੱਕ ਇੱਕ ਵੋਟ ਤੇ ਪਹਿਰਾ ਦੇ ਦਿਓ ਔਰ ਅਮਰਜੀਤ ਸਾਹੋਕੇ ਬਣ ਕੇ ਇੱਕ ਇੱਕ ਵੋਟ Congress ਪਾਰਟੀ ਦੇ ਚੋਣ ਨਿਸ਼ਾਨ ਪੰਜੇ ਤੇ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।